ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਤੁਹਾਨੂੰ ਡੱਕਿਆਂ ਤੇ ਬੁਣਨ ਵਾਲੀ ਲੈਸ ਦੀ ਵੀਡੀਓ ਪਾਉਂਦੇ ਹਾਂ। ਹਾਂਜੀ, ਦੇਖੋ ਜੀ ਲੈਸ ਬੁਣੀ ਕਿੰਨੀ ਸੋਹਣੀ ਲੱਗਦੀ ਹੈ। ਹਾਂਜੀ, ਆਪਾਂ ਤੁਹਾਨੂੰ ਜਦੋਂ ਜੀ ਭਰੀ ਜਾਊਗੀ ਫਿਰ ਆਪਾਂ ਨੀਚੇ ਨੂੰ ਕੱਢੀ ਜਾਂਦੇ ਹੁੰਦੇ। ਹਾਂਜੀ, ਆਪਾਂ ਜੀ ਸ਼ੁਰੂ ਕਰਦੇ ਹਾਂ। ਹਾਂਜੀ, ਇਹ ਜੀ ਆਪਾਂ ਸਿਲਕੀ ਧਾਗਾ ਆਪਾਂ ਨੇ ਡਬਲ ਲਾਇਆ। ਹਾਂਜੀ, ਆਪਾਂ ਜੀ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਉਂਦੇ। ਇਹ ਡਬਲ ਧਾਗਾ ਜੀ, ਇਹਨਾਂ ਦੇ ਦੋਨਾਂ ਦੇ ਨੀਚੇ ਦੀ ਲੰਘਾ ਲਾਂਗੇ, ਫਿਰ ਜੀ ਇਹਨਾਂ ਦਾ ਦੋਨਾਂ ਦਾ ਇੱਕ ਬਣਾ ਦਾਂਗੇ, ਫਿਰ ਆਪਾਂ ਡੱਕੇ ਘੁਮਾ ਲਾਂਗੇ। ਆਹ ਜੀ ਆਪਾਂ ਇੱਕ ਦਾ ਇੱਕ ਹੀ ਬਣਾ ਦਾਂਗੇ, ਆਹ ਵਿੱਚ ਦੀ ਪਾ ਕੇ ਜੀ ਇਹ ਫਿਰ ਆਪਾਂ ਦੋ ਦਾ ਇੱਕ ਬਣਾ ਦਾਂਗੇ। ਆਪਾਂ ਫੇਰ ਡੱਕੇ ਘੁਮਾ ਲਾਂਗੇ। ਹਾਂਜੀ, ਆਪਾਂ ਜੀ ਦੋ ਦਾ ਇੱਕ ਬਣਾ ਦਾਂਗੇ। ਹਾਂਜੀ, ਆਪਾਂ ਹੌਲੀ ਹੌਲੀ ਦੱਸਦੇ ਹਾਂ, ਡੱਕੇ ਘੁਮਾ ਲਾਂਗੇ। ਹਾਂਜੀ, ਬਸ ਜੀ ਆਪਾਂ ਨੇ ਆਹੀ ਚੀਜ਼ ਰਿਪੀਟ ਕਰੀ ਜਾਣੀ ਆ। ਆਹ ਜੀ ਆਪਾਂ ਇੱਕ ਦਾ ਇੱਕ ਬਣਾ ਲਿਆ, ਇਹਦੇ ਵਿੱਚ ਦੀ ਪਾ ਕੇ ਆਪਾਂ ਜੀ ਦੋ ਦਾ ਇੱਕ ਬਣਾ ਲਾਂਗੇ। ਹਾਂਜੀ, ਆਪਾਂ ਨੇ ਜੀ ਵਾਰ-ਵਾਰ ਇਹੀ ਚੀਜ਼ ਰਿਪੀਟ ਕਰੀ ਜਾਣੀ ਹੈ। ਹਾਂਜੀ, ਜਦੋਂ ਜੀ ਆਪਾਂ ਨੇ ਲੈਸ ਸ਼ੁਰੂ ਕਰਨੀ ਆ ਜੀ, ਆਪਾਂ ਨੇ ਇੱਥੋਂ ਹੀ ਸ਼ੁਰੂ ਕਰਨੀ ਆ। ਪਹਿਲਾਂ ਜੀ ਆਪਾਂ ਇੱਕ ਦਾ ਇੱਕ ਬਣਾ ਦਾਂਗੇ, ਫਿਰ ਆਹ ਦੋ ਧਾਗਿਆਂ ਦੇ ਵਿੱਚ ਦੀ ਪਾ ਕੇ ਇਹ ਜੀ ਆਪਣੇ ਦੋ ਬਣ ਗਏ, ਇਹਨਾਂ ਦੇ ਇੱਕ ਕਰ ਦਾਂਗੇ। ਹਾਂਜੀ, ਬਸ ਜੀ ਇੰਨਾ ਕੁ ਆਪਾਂ ਨੂੰ ਸਿੱਖਣ ਦੀ ਲੋੜ ਆ। ਫਿਰ ਆਪਾਂ ਨੇ ਡੱਕੇ ਘੁਮਾ ਲੈਣੇ ਨੇ। ਫਿਰ ਜੀ ਪਹਿਲਾਂ ਦੀ ਤਰ੍ਹਾਂ ਇੱਕ ਦਾ ਇੱਕ ਬਣਾ ਦੇਣਾ, ਇਹਨਾਂ ਦਾ ਫੇਰ ਇੱਕ ਬਣਾ ਦੇਣਾ। ਹਾਂਜੀ, ਬਸ ਜੀ ਇੰਨੀ ਕੁ ਚੀਜ਼ ਆ, ਬਸ ਇਹੀ ਆਪਾਂ ਨੇ ਵਾਰ-ਵਾਰ ਰਿਪੀਟ ਕਰੀ ਜਾਣੀ ਆ। ਹਾਂਜੀ, ਆਪਾਂ ਤੁਹਾਨੂੰ ਜੀ ਹੌਲੀ ਹੌਲੀ ਦੱਸਦੇ ਹਾਂ, ਆਪਾਂ ਨੇੜੇ ਤੋਂ ਕਰਕੇ ਦੱਸਦੇ ਹਾਂ। ਹਾਂਜੀ, ਹੁਣ ਜੀ ਆਪਾਂ ਡੱਕੇ ਘੁਮਾ ਲਾਂਗੇ। ਆਹ ਜੀ ਆਪਾਂ ਨੇ ਇੱਕ ਦਾ ਇੱਕ ਹੀ ਬਣਾਈ ਜਾਣਾ। ਇਹ ਜੀ ਆਪਣਾ ਡਬਲ ਧਾਗਾ ਲਾਇਆ ਹੋਇਆ। ਹਾਂਜੀ, ਪਹਿਲਾਂ ਜੀ ਆਪਾਂ ਇੱਕ ਦਾ ਇੱਕ ਬਣਾ ਲਿਆ, ਇਹਨਾਂ ਦੇ ਨੀਚੇ ਦੀ ਪਾ ਕੇ ਕਰੋਸ਼ੀਆ ਦੋ ਦਾ ਇੱਕ ਕਰ ਲਾਂਗੇ। ਹਾਂਜੀ, ਬਸ ਇਹੀ ਚੀਜ਼ ਜੀ ਆਪਾਂ ਨੇ ਵਾਰ-ਵਾਰ ਰਿਪੀਟ ਕਰੀ ਜਾਣੀ ਹੈ। ਲੈਸ ਬੁਣਨੀ ਜੀ ਬਹੁਤ ਆਸਾਨ ਆ, ਕੋਈ ਔਖੀ ਨਹੀਂ ਹੈਗੀ। ਹਾਂਜੀ, ਆਪਾਂ ਜੀ ਤੁਹਾਨੂੰ ਹੌਲੀ ਹੌਲੀ ਦੱਸ ਰਹੇ ਹਾਂ। ਇਹਦੇ ਨੀਚੇ ਦੀ ਪਾਵਾਂਗੇ।
ਹਾਂਜੀ, ਫਿਰ ਜੀ ਆਪਾਂ 2 ਦਾ 1 ਕਰ ਦਾਂਗੇ। ਆਪਾਂ ਜੀ ਫੇਰ ਡੱਕੇ ਘੁਮਾ ਲਾਂਗੇ। ਹਾਂਜੀ, ਆਪਾਂ ਜੀ ਤੁਹਾਨੂੰ ਫੇਰ ਦੁਬਾਰਾ ਦੱਸ ਰਹੇ ਹਾਂ ਨੇੜੇ ਤੋਂ ਕਰਕੇ। ਹਾਂਜੀ, ਆਪਾਂ ਜੀ ਕਰੋਸ਼ੀਏ ਦੇ ਉੱਪਰ ਦੀ ਬੁਲਾਮੀ ਮਾਰ ਕੇ ਇਹਦੇ ਵਿੱਚ ਦੀ ਲੰਘਾ ਲਾਂਗੇ। ਫਿਰ ਜੀ ਜਿਹੜੇ ਆਹ ਧਾਗਾ ਇਹਦੇ ਨੀਚੇ ਦੀ ਲੰਘਾ ਲਾਂਗੇ। ਇਹ ਡਬਲ ਧਾਗਾ ਲਾਇਆ ਜੀ ਆਪਾਂ। ਫਿਰ ਆਪਾਂ ਇਹਦਾ 2 ਦਾ 1 ਕਰ ਦਾਂਗੇ। ਹਾਂਜੀ, ਫਿਰ ਆਪਾਂ ਡੱਕਾ ਘੁਮਾ ਲਾਂਗੇ। ਹਾਂਜੀ, ਬਸ ਇਹੀ ਚੀਜ਼ ਆਪਾਂ ਨੇ ਬਾਰ-ਬਾਰ ਰਿਪੀਟ ਕਰੀ ਜਾਣੀ ਆ। ਹਾਂਜੀ, ਆਪਾਂ ਜੀ ਤੁਹਾਨੂੰ ਥੋੜ੍ਹਾ ਜਿਹਾ ਹੌਲੀ ਹੌਲੀ ਦੱਸ ਰਹੇ ਹਾਂ। ਇਹ ਜੀ ਫਿਰ ਆਪਾਂ 2 ਦਾ 1 ਕਰ ਦਾਂਗੇ। ਫਿਰ ਆਪਾਂ ਨੇ ਡੱਕੇ ਘੁਮਾ ਲਏ। ਹਾਂਜੀ, 2 ਦਾ ਆਪਾਂ ਨੇ, ਇਹ ਤਾਂ ਜੀ 1 ਦਾ ਆਪਾਂ ਨੇ ਇੱਕ ਹੀ ਰੱਖਣਾ। ਇਹ ਜੀ ਆਪਾਂ 2 ਦਾ 1 ਕਰ ਦਾਂਗੇ। ਹਾਂਜੀ, ਫਿਰ ਆਪਾਂ ਡੱਕਾ ਘੁਮਾ ਲਾਂਗੇ। ਹਾਂਜੀ, ਆਪਾਂ ਨੇੜੇ ਤੋਂ ਦਿਖਾ ਰਹੇ ਹਾਂ। ਆਹ ਜਿਹੜੀ ਗਲੀ ਆ ਜੀ, ਆਪਾਂ ਇਹਦੇ ਵਿੱਚ ਨੀਚੇ ਦੀ ਪਾਵਾਂਗੇ। ਇਹ ਜੀ ਆਪਾਂ 2 ਦਾ 1 ਕਰ ਦਾਂਗੇ। ਹਾਂਜੀ, ਜਦੋਂ ਜੀ ਆਪਾਂ ਨੇ ਸ਼ੁਰੂ ਕਰਨੀ ਆ, ਬਸ ਇੱਥੋਂ ਹੀ ਦੋਨੋਂ ਸਾਈਡਾਂ ਤੇ ਜੀ ਕੁੰਡੇ ਪਾ ਕੇ ਬਸ ਇੱਥੋਂ ਹੀ ਸਟਾਰਟ ਕਰ ਲੈਣੀ ਆ। ਇੱਕ ਦਾ ਇੱਕ ਬਣਾ ਲਿਆ ਜੀ, ਇਹਦੇ ਵਿੱਚ ਦੀ ਪਾ ਕੇ ਇਹ 2 ਬਣ ਗਏ ਜੀ। ਇਹ ਆਪਾਂ 2 ਦਾ 1 ਕਰ ਦਾਂਗੇ। ਹਾਂਜੀ, ਡੱਕੇ ਘੁਮਾ ਲੈਣੇ ਨੇ। ਹਾਂਜੀ, ਆਪਾਂ ਜੀ ਨੇੜੇ ਤੋਂ ਦਿਖਾ ਰਹੇ ਹਾਂ। ਹਾਂਜੀ, ਲੈਸ ਬੁਣਨੀ ਕੋਈ ਔਖੀ ਨਹੀਂ ਹੈਗੀ, ਬਹੁਤ ਆਸਾਨ ਆ ਜੀ। ਹਾਂਜੀ, ਲੈਸ ਆਪਣੀ ਜਦੋਂ ਬਣੀ ਜਾਂਦੀ ਹੈ ਜੀ, ਆਪਾਂ ਇਸ ਤਰ੍ਹਾਂ ਹੀ ਦੱਬ ਕੇ ਐਂ ਹੱਥ ਦੇ ਨਾਲ ਜੀ ਨੀਚੇ ਕੱਢੀ ਜਾਵਾਂਗੇ। ਹਾਂਜੀ, ਇਹ ਲੈਸ ਜੀ ਬੁਣ ਵੀ ਬਹੁਤ ਛੇਤੀ ਹੁੰਦੀ ਆ, ਨਿਬੜਦੀ ਵੀ ਬਹੁਤ ਆ। ਹਾਂਜੀ, ਤੁਸੀਂ ਵੀ ਜੀ ਲੈਸ ਬੁਣਿਓ, ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਇਕ ਸ਼ੇਅਰ ਕਰੋ। ਹਾਂਜੀ, ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।